ਦੋਸਤੋ, ਕੀ ਹਾਲ ਹੈ? ਉਮੀਦ ਕਰਦਾ ਠੀਕ ਠਾਕ ਹੋਵੋਗੇ। ਤੇ ਜਿਹੜੀ ਆਪਾਂ ਅੱਜ ਦੀ ਹੁਣ ਵੀਡੀਓ ਬਣਾ ਰਹੇ ਹਾਂ, ਇਹ ਤੁਸੀਂ ਸਾਰੀ ਦੇਖ ਰਹੇ ਹੋਵੋਗੇ। Facebook ਔਰ Instagram ਤੁਸੀਂ ਚਲਾਉਂਦੇ ਹੋਵੋਗੇ ਤਾਂ ਉਹ ਅਪਲੋਡ ਹੋਈ ਜਾਂਦਾ ਹੋਊਗਾ ਔਰ ਚੱਲ ਨਹੀਂ ਰਿਹਾ ਹੋਣਾ। ਇਹ ਸਾਰੇ ਨਾਲ ਆਪਣੇ ਇੰਡੀਆ ਦੇ ਵਿੱਚ ਹੁਣੇ ਹੁਣੇ ਤੁਹਾਨੂੰ ਦੱਸ ਰਹੇ ਹਾਂ, ਜਿਹੜੀ ਇਹ ਆਪਣੇ Facebook ਤੇ ਜਿਹੜੇ Instagram, ਇਹਨੂੰ ਇੱਕ Meta business, ਜਿਹੜੀ ਇੱਕੋ ਕੰਪਨੀ ਆ, Mark zuckerberg zuckerberg ਜਿਹੜਾ ਤੁਸੀਂ ਦੇਖ ਰਹੇ ਹੋ ਅੱਜ ਕੱਲ੍ਹ ਅੰਬਾਨੀਆਂ ਦੇ ਵਿਆਹ ਦੇ ਵਿੱਚ ਵੀ ਨੱਚ ਰਿਹਾ ਸੀ, ਤਾਂ ਉਹਨੂੰ ਇਹ ਰਨ ਕਰ ਰਿਹਾ, ਠੀਕ ਹੈ, ਉਹਦੀ ਟੀਮ ਇਹਨੂੰ ਰਨ ਕਰ ਰਹੀ ਹੈ। ਤੇ ਇਹ ਹੁਣ ਉਹਨਾਂ ਦੁਆਰਾ ਕੋਈ ਅਪਡੇਟ ਦੇ ਕਾਰਨ ਇਹ ਬੰਦ ਕਰ ਦਿੱਤਾ ਗਿਆ। ਤੁਸੀਂ ਇਹ ਇੰਡੀਆ ਦੇ ਵਿੱਚ ਇੱਕ ਵਾਰੀ ਬੰਦ ਹੈ, ਉਹ ਨਵੀਂ ਤੋਂ ਨਵੀਂ ਕੋਈ ਵੱਡੀ ਕੋਈ ਇੱਕ ਦੇ ਵਿੱਚ ਅਪਡੇਟ ਕਰਨ ਜਾ ਰਹੇ ਆ, ਜਿਹਦੇ ਕਰਕੇ ਕੀ ਇਹ ਬੰਦ ਕਰ ਦਿੱਤਾ। ਤਾਂ ਚਲੋ ਹੁਣ ਇਹ ਦੱਸਦੇ ਆਪਾਂ ਤੁਹਾਨੂੰ, ਇਹ ਘਬਰਾਉਣ ਦੀ ਲੋੜ ਨਹੀਂ ਹੈਗੀ, ਇਹ ਬੈਕ ਐਂਡ ਹੈਗਾ, ਠੀਕ ਹੈ। ਇਹ ਆਈ ਨਹੀਂ ਪਤਾ ਅੱਜ ਰਾਤ ਨੂੰ ਤੇ ਜਾਂ ਕੱਲ੍ਹ ਸਵੇਰੇ ਤੱਕ ਇਹ ਚੱਲ ਜਾਣਾਗਾ। ਤੇ ਜੇ ਤੁਸੀਂ Facebook ਵੀ ਖੋਲ੍ਹਦੇ ਹੋਵੋਗੇ ਤਾਂ ਉਹ ਆਈਡੀ ਮੰਗਦਾ, ਜੇ ਤੁਸੀਂ ਆਪਦੀ ਲੌਗਇਨ ਆਈਡੀ ਭਰਦੇ ਹੋ ਤਾਂ ਪਾਸਵਰਡ ਮੰਗਦਾ, ਪਾਸਵਰਡ ਭਰਦੇ ਹੋ ਤਾਂ ਸਮਥਿੰਗ ਵੈਂਟ ਰੋਂਗ ਆ ਰਿਹਾ, ਠੀਕ ਹੈ। ਤੁਸੀਂ ਇਹ ਨਾ ਘਬਰਾਓ, ਤੁਹਾਡੀ ਇਹ ਸਾਰਾ ਕੁਝ ਪਾਸਵਰਡ ਜਾਂ ਕੁਝ ਵੀ ਹੈ ਇਹ ਲੱਗ ਜਾਣਾ, ਇਹ ਕੁਝ ਕੁ ਘੰਟਿਆਂ ਬਾਅਦ ਚੱਲ ਜਾਣਾ, ਕਿਉਂਕਿ ਅਸੀਂ ਪਲੇ ਸਟੋਰ ਤੇ ਚੈੱਕ ਕੀਤਾ ਸੀ, ਜਿਹੜਾ ਅਸੀਂ Instagram ਖੋਲ੍ਹਦੇ ਸੀ ਤਾਂ ਉਹਨਾਂ ਨੇ ਇੱਕ ਅਪਡੇਟ ਪਾਈ ਸੀ, ਜਿਹਦੇ ਕਰਕੇ ਉਹ ਅਪਡੇਟ ਨਹੀਂ ਚੰਗੀ ਤਰ੍ਹਾਂ ਹੋ ਹੋਈ ਤੇ ਉਹਨਾਂ ਤੋਂ ਨਹੀਂ ਅਪਲੋਡ ਹੋਈ, ਤਾਂ ਉਹਨਾਂ ਨੇ ਇੱਕ ਵਾਰੀ ਸਾਰੀ ਬੰਦ ਕਰਕੇ ਤੇ ਨਵੀਂ ਅਪਡੇਟ ਦੇ ਵਿੱਚ ਜੋ ਵੀ ਨਵੀਂ ਕੋਈ ਚੀਜ਼ਾਂ ਇਹ ਕਰਨ ਜਾ ਰਹੇ ਆ ਤਾਂ ਉਹ ਕਰਨੀ ਉਹਨਾਂ ਨੇ, ਉਹ ਕਰ ਦੇਣਗੇ। ਤੇ ਜਿਹੜੀ ਆਪਣੀ Instagram ਔਰ Instagram ਔਰ ਸਨੈਪ ਆਪਣੇ ਹੈਗੇ Facebook, ਇਹ ਦੋਨੇ ਚੱਲ ਜਾਣੀਆਂ। ਤੁਹਾਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈਗੀ, ਤਾਂ ਤੁਸੀਂ ਨਾ ਘਬਰਾਓ। ਤੁਸੀਂ ਜਿੰਨੇ ਮਰਜ਼ੀ ਰੀਲਾਂ ਪਾ ਸਕਦੇ ਹੋ। ਤੁਸੀਂ ਅੱਜ ਦੀ ਰਾਤ ਰੀਲਾਂ ਨਹੀਂ ਦੇਖ ਸਕਦੇ, ਅੱਜ ਦੀ ਰਾਤ ਤੁਸੀਂ Facebook ਜਾਂ Instagram ਨਹੀਂ ਚਲਾ ਸਕਦੇ, ਪਰ ਤੁਹਾਨੂੰ ਸਵੇਰੇ ਪੂਰੀ ਅਪਡੇਟ ਦੇ ਵਿੱਚ ਤੇ ਆਪਦੀ ਤੁਸੀਂ ਆਈਡੀ ਭਰ ਕੇ ਲੌਗਇਨ ਕਰਕੇ ਤੁਸੀਂ ਸਾਰਾ ਕੁਝ ਚਲਾ ਸਕਦੇ ਹੋ। ਤੁਸੀਂ ਨਾ ਘਬਰਾਓ, ਤਾਂ ਤੁਸੀਂ ਨਾ ਡਰੋ। ਇਹ ਸਾਰੇ ਭਾਰਤ ਦੇ ਵਿੱਚ ਹੀ ਬੰਦ ਹੋ ਚੁੱਕਿਆ ਹੈ। ਇਸ ਟਾਈਮ ਉਹ ਕੋਈ ਅਪਡੇਟ ਦੇ ਵਿੱਚ ਕੋਈ ਨਵੀਆਂ ਸ਼ਰਤਾਂ ਲੈ ਕੇ ਆ ਰਹੇ ਹੈ, ਉਹ ਸ਼ਰਤਾਂ ਦੇ ਨਾਲ ਤੁਹਾਨੂੰ ਕੱਲ੍ਹ ਨੂੰ ਸਵੇਰੇ ਸਾਰੇ ਕੁਝ ਨਵੀਂ ਜਾਣਕਾਰੀ ਦੇਵਾਂਗੇ। ਤਾਂ ਉਹ ਲੈ ਕੇ ਅਪਡੇਟ ਹੋਊਗਾ ਤਾਂ ਉਹ ਆਪਣੇ ਆਪ ਚੱਲ ਪਊਗਾ, ਤਾਂ ਤੁਸੀਂ ਉਹਦੇ ਵਿੱਚ ਆਪਣੀ ਆਈਡੀ ਲੌਗਇਨ ਕਰਕੇ ਦੁਬਾਰਾ ਫਿਰ ਚਲਾ ਸਕਦੇ ਹੋ ਜੀ। ਤੁਸੀਂ ਨਾ ਘਬਰਾਓ। ਬਹੁਤ ਬਹੁਤ ਧੰਨਵਾਦ ਜੀ। ਨਵੀਂ ਅਪਡੇਟ ਲਈ ਸਾਡੇ ਨਾਲ ਜੁੜੇ ਰਹੋ, ਆਪਾਂ ਤੁਹਾਡੇ ਲਈ ਹੋਰ ਕੋਈ ਜਾਣਕਾਰੀ ਲੈ ਕੇ ਆਵਾਂਗੇ। ਬਹੁਤ ਬਹੁਤ ਧੰਨਵਾਦ।